ਸਾਰੇ ਪੰਜਾਬੀਆਂ ਨੂੰ ਦੇਸ਼ ਵਾਸੀਆਂ ਨੂੰ ਦੱਸਣਾ ਚਾਹਣਾ ਕਿਵੇਂ ਸਰਕਾਰਾਂ ਨੇ ਪਿਛਲੀਆਂ ਸਰਕਾਰਾਂ ਨੇ ਅਕਾਲੀ ਦਲ ਦੇ ਖਿਲਾਫ ਬਾਦਲ ਪਰਿਵਾਰ ਦੇ ਖਿਲਾਫ ਤੇ ਹੁਣ ਮਜੀਠੀਆ ਸਾਹਿਬ ਦੇ ਖਿਲਾਫ ਕਿਵੇਂ ਪਲਾਨ ਕਰਕੇ ਝੂਠੇ ਕੇਸ ਝੂਠੇ ਬਿਆਨ ਤੇ ਝੂਠੇ ਅਰੈਸਟ ਸਾਰਾ ਕੁਝ ਕਿਵੇਂ ਕੀਤਾ ਸਾਰੀ ਕਹਾਣੀ ਮੈਂ ਤੁਹਾਨੂੰ ਅੱਜ ਤੁਹਾਡੇ ਸਾਹਮਣੇ ਰੱਖਣਾ ਚਾਹਣਾ ਇਨਾਂ ਦਾ ਟਾਰਗੇਟ ਇੱਕੋ ਇੱਕ ਹੈ ਕਿ ਅਕਾਲੀ ਦਲ ਜੋ ਖੇਤਰੀ ਪਾਰਟੀ ਹੈ ਇਹਦੀ ਅਗਵਾਈ ਪਹਿਲੇ ਬੱਦਲ ਸਾਹਿਬ ਕਰ ਰਹੇ ਸੀ ਹੁਣ ਮੈਂ ਕਰ ਰਿਹਾ ਕਿਵੇਂ ਨਾ ਕਿਵੇਂ ਖੇਤਰੀ ਪਾਰਟੀ ਨੂੰ ਕਮਜ਼ੋਰ ਕੀਤਾ ਜਾਏ ਤੇ ਖਤਮ ਕੀਤਾ ਜਾਏ ਤੇ ਆ ਨੈਸ਼ਨਲ ਪਾਰਟੀਆਂ ਇੱਥੇ ਕਾਬਜ਼ ਹੋਣ ਆ ਜਿਹੜੀ ਲੜੀ ਹੈ ਤੁਹਾਡੇ ਸਾਹਮਣੇ ਹੈ ਸ਼ੁਰੂ ਹੋਈ ਸਭ ਤੋਂ ਪਹਿਲੇ ਕੈਪਟਨ ਅਮਰਿੰਦਰ ਸਿੰਘ ਜਦੋਂ ਛੀਫ ਮਿਨਿਸਟਰ ਸੀ ਉਹਨੇ ਬਾਦਲ ਸਾਹਿਬ ਤੇ ਮੇਰੇ ਖਿਲਾਫ ਇੱਕ ਬੜਾ ਝੂਠਾ ਪ੍ਰਚਾਰ ਕੀਤਾ ਸੀ 3500 ਕਰੋੜ ਰੁਪਏ ਦੇ ਇਹਨਾਂ ਨੇ ਜਾਇਦਾਦ ਇਕੱਠੀ ਕਰ ਲਈ ਜੀ ਇਹਨਾਂ ਨੇ ਨਿਊਯਾਰਕ ਤੋਂ ਲੈ ਕੇ ਨਾਈਟ ਕਲੱਬ ਤੋਂ ਲੈ ਕੇ ਇੰਨੀਆਂ ਝੂਠ ਦੀਆਂ ਗੱਲਾਂ ਕੀਤੀਆਂ ਸੀ ਉਦੋਂ ਵੀ ਕਿਨੇ ਇਨਵੈਸਟੀਗੇਸ਼ਨ ਟੀਮ ਦਾ ਹੈੱਡ ਸੀ ਉਦੋਂ ਚੱਤੋਂ ਪਾਦਿਆ ਆਈ ਚੱਦੋਂ ਪਾਦਿਆ ਜਿਹੜਾ ਕੱਲ ਪਰਸੋ ਬਿਆਨ ਦੇ ਰਿਹਾ ਸੀ ਉਹੀ ਚੱਦੋਂ ਪਾਦਿਆ ਤੁਸੀਂ ਦੇਖ ਲਓ ਕੈਪਟਨ ਅਮਰਿੰਦਰ ਸਿੰਘ ਨੇ ਵੀ ਸਾਡੇ ਖਿਲਾਫ ਉਦੋਂ ਲਾਇਆ 200 ਕਰੋੜ ਦਾ ਸਾਡੇ ਦੇ ਖਿਲਾਫ ਐਲੀਗੇਸ਼ਨ ਲਾਏ ਝੂਠਾ ਸੱਚਾ ਬਣਾ ਕੇ ਮਸਾ 40 ਕਰੋੜ ਤੱਕ ਪਹੁੰਚੇ ਉਹ ਵੀ ਕੋਰਟ ਤੋਂ ਨੇ ਇਹ ਨਕਾਰ ਦਿੱਤਾ ਤੇ ਸਾਨੂੰ ਕਲੀਨ ਸ਼ੀਟ ਦੇ ਕੇ ਸਾਨੂੰ ਬਰੀ ਕੀਤਾ ਪਰ ਮਕਸਦ ਇਹ ਨਾ ਹੀ ਸੀ ਇਲیکشن ਜਿੱਤਣ ਵਾਸਤੇ ਕਿਵੇਂ ਨਾ ਕਿਵੇਂ ਉਹਦਾ ਇੰਨਾ ਝੂਠ ਬੋਲਦੀ ਹੈ ਲੋਕਾਂ ਦੀਆਂ ਭਾਵਨਾਵਾਂ ਨੂੰ ਉਹਨਾਂ ਨੂੰ ਸਵੇਹ ਕਰਨਾ ਸੀ ਉਵੇਂ ਕੀਤਾ ਉਦੇ ਬਾਅਦ ਜਦੋਂ ਸਾਡੀ ਸਰਕਾਰ ਆਈ ਤੇ ਲਗਾਤਾਰ ਦੋ ਵਾਰ ਸਾਡੀ ਸਰਕਾਰ ਬਣ ਗਈ ਇਹਨਾਂ ਨੇ ਸੋਚਿਆ ਕਿ ਕਾਲੀ ਦਲ ਇੰਨੇ ਕੰਮ ਕਰ ਰਿਹਾ ਹੈ ਤੇ ਕਾਲੀ ਦਲ ਨੂੰ ਜੇ ਆਪਾਂ ਨਾ ਰੋਕਿਆ ਤੇ ਅਗਲੇ 15 20 ਸਾਲ 25 ਸਾਲ ਇਹਨਾਂ ਨੇ ਪੰਜਾਬ ਵਿੱਚ ਸੇਵਾ ਬਹੁਤ ਕਰਨੀ ਹੈ ਕਿਉਂਕਿ ਇਹਨਾਂ ਨੇ ਕੰਮ ਇੰਨੀ ਡਵੈਲਪਮੈਂਟ ਕੀਤੀ ਹੈ ਆ ਸਾਰੇ ਇਕੱਠੇ ਹੋ ਗਏ ਮਿਸ਼ਨ ਕਿ ਕਰ ਲਿਆ ਕਿ ਕਾਲੀ ਦਲ ਬਾਦਲ ਸਾਹਿਬ ਤੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਸਾਰੇ ਇਕੱਠੇ ਹੋ ਕੇ ਸਾਜ਼ਿਸ਼ ਕੀਤੀ ਜਿਹੜੀ ਬੇਅਦਬੀਆਂ ਦੀ ਗੱਲ ਇਹਨਾਂ ਨੇ ਛੇੜੀ ਤੁਸੀਂ ਦੇਖ ਲਓ ਉਹੀ ਗੱਲ ਹੋਈ ਸਾਡੇ ਖਿਲਾਫ ਬੇਅਦਬੀ ਦੀ ਗੱਲ ਕੀਤੀ ਤੇ ਅੱਜ ਤੱਕ ਇੱਕ ਕੇਸ ਨਹੀਂ ਸਾਡੇ ਖਿਲਾਫ ਬੇਅਦਬੀ ਦਾ ਕਿਉਂ ਕਿ ਉਹ ਝੂਠਾ ਸੀ ਕੋਈ ਕਰ ਨਹੀਂ ਸਕਿਆ ਹੁਣ ਆ ਜਿਹੜਾ ਡਰੱਗ ਦਾ ਮਾਫਲਾ ਹੈ ਸਾਡੀ ਸਰਕਾਰ ਨੇ ਡਰੱਗ ਮਾਫੀਆ ਦੇ ਖਿਲਾਫ ਅਸੀਂ ਜੰਗ ਛੇੜੀ ਮੈਂ ਹੋਮ ਮਿਨਿਸਟਰ ਐ ਅਸੀਂ ਡਰਗ ਨੂੰ ਮਾਫੀਆਲ ਫੜੇ ਧੋਲਾ ਫੜਿਆ ਅਸੀਂ ਫੜਿਆ ਤੇ ਹੋਇਆ ਕੀ ਜਦੋਂ ਫੜਿਆ ਆ ਜਿੰਨੇ ਡਰਗ ਵਾਲੇ ਇਕੱਠੇ ਹੋਏ ਇਹਨਾਂ ਨੇ ਕਿਹਾ ਆਪਾਂ ਨਹੀਂ ਸਰਕਾਰ ਦੇ ਪਾ ਦਿਓ ਫੜਨ ਵਾਲੇ ਅਸੀਂ ਇਹਦਾ ਮਤਲਬ ਹੈ ਜੇ ਜੰਮੂ ਕਸ਼ਮੀਰ ਵਿੱਚ ਕੋਈ ਟੈਰਰਿਸ ਫੜਿਆ ਜਾਂਦਾ ᱛিও ਕਹਦੇ ਕਿ ਮੈਨੂੰ ਤਾਂ ਅਮਿਤ ਸ਼ਾਹ ਜੀ ਨੇ ਭੇਜਿਆ ਹੈ ਪਾਕਿਸਤਾਨ ਤੇ ਮੈਨੂੰ ਉਹਨਾਂ ਨੇ ਭੇਜਿਆ ਹੈ ਕੀ ਤੁਸੀਂ ਮੰਨੋਗੇ ਜਿਹੜਾ ਬੰਦਾ ਆਪ ਅਸੀਂ ਪੜਿਆ ਹੋਏ ਤੇ ਉਹਦੇ ਬਿਆਨ ਨੂੰ ਕਾਂਗਰਸ ਨੇ ਤੇ ਸਾਰੀਆਂ ਪਾਰਟੀਆਂ ਨੇ ਚੱਕਲੇ ਤੇ ਬਾਰ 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 ਵਿਕਰਮ ਸਿੰਘ ਮਜੀਠੀਆ ਦਾ ਨਾਮ ਲੈਣ ਲੱਗੇ ਨਹੀਂ ਜੀ ਉਹਨੇ ਕਿਹਾ ਸੀ ਉਹਨੇ ਕਿਹਾ ਸੀ ਕਿਉਂਕਿ ਉਹਨਾਂ ਨੇ ਏਮ ਸੀ ਕਿ ਆ ਸਰਕਾਰ 10 ਸਾਲ ਚੱਲ ਰਹੀ ਕਿੰਨੇ ਡਿਵੈਲਪਮੈਂਟ ਕੀਤੀ ਕਿੰਨੀ ਪੰਜਾਬ ਦੀ ਤਰੱਕੀ ਹੋਈ ਇਹਨਾਂ ਨੇ ਵਾਪਸ ਹੋਣਾ ਇੱਕੋ ਤਰੀਕਾ ਹੈ ਫਿਰ ਤੋਂ ਝੂਠ ਦਾ ਸਾਰਾ ਲਈਏ ਜਿਵੇਂ ਕੈਪਟਨ ਸਾਹਿਬ ਨੇ ਪਹਿਲੀ ਵਾਰ ਲਿੱਤਾ ਸੀ 3500 ਕਰੋੜ ਕਹਿ ਕੇ ਤੇ ਹੁਣ ਇਹਨਾਂ ਨੇ ਡਰਗਸ ਤੇ ਬੇਅਦਬੀ ਦਾ ਚੱਲ ਲਾਲ ਪੇ ਪਰ ਕੋਈ ਸਬੂਤ ਹੈ ਨਹੀਂ ਜਦੋਂ ਇਹਨਾਂ ਨੇ ਝੂਠ ਪ੍ਰਚਾਰ ਇਹ ਨਾ ਕੀਤਾ ਸਰਕਾਰ ਇਹਨਾਂ ਦੀ ਆ ਗਈ ਕਾਂਗਰਸ ਦੀ 5 ਸਾਲ ਤੱਕ ਕੋਈ विक्रम सिंह मजीठिया ਦੇ ਖਿਲਾਫ ਕੋਈ ਡਰੱਗ ਦਾ ਕੇਸ ਨਹੀਂ ਰਜਿਸਟਰ ਹੋਇਆ ਜਦੋਂ ਇਲیکشن ਆਇਆ ਚੰਨੀ ਮੁੱਖ ਮੰਤਰੀ ਬਣਿਆ ਇਹਨਾਂ ਨੇ ਫਿਰ ਤੋਂ ਸ਼ੁਰੂ ਕਰਤਾ ਵਿਕਰਮ ਮਜੀਠੀਆ ਡਰੱਗ ਲਾਉਣਾ ਵਿਕਰਮ ਮਜੀਠੀਆ ਲਾਉਣਾ ਉਹਨੂੰ ਪਤਾ ਹੈ ਕਿ ਅਕਾਲੀ ਦਲ ਨਾਂ ਫਿਰ ਇਲیکشن ਜਿੱਤੇ ਉਹਨਾਂ ਨੇ ਵਿਕਰਮ ਸਿੰਘ ਮਜੀਠੀਆ ਦੇ ਪਹਿਲੀ ਵਾਰ ਡਰੱਗਸ ਦੇ ਮਾਮਲੇ 'ਚ 20 ਦਸੰਬਰ 2021 ਵਿੱਚ ਕੇਸ ਰਜਿਸਟਰ ਕੀਤਾ ਉਦੋਂ ਚੰਨੀ ਮੁੱਖ ਮੰਤਰੀ ਸੁਖੀ ਰੰਧਾਵਾਜ ਹੋਮ ਮਿਨਿਸਟਰ ਤੇ ਆਈ ਚਤਤੋਪਾ ਦੇ ਜਿਹੜੇ ਸਾਡੇ ਦੇ ਝੁੱਟਾ ਕੀਤਾ ਆਈ ਡੀਜੀਪੀਸੀ ਪੰਜਾਬ ਦਾ ਉਹੀ ਚਤਤੋਪਾ ਵਾਪਸ ਆ ਗਿਆ ਇਹਨਾਂ ਦਾ ਜਿਹੜਾ ਰੱਖਿਆ ਜਿਹੜਾ ਹਰ ਵਾਰ ਝੂਠੇ ਕੇਸ ਬਣਾਉਣ ਵਾਸਤੇ ਆ ਇੱਕ ਨੰਬਰ ਦਾ ਬੰਦਾ ਕੇਸ ਰਜਿਸਟਰ ਕਰਤਾ ਜੀ ਚਲੋ ਹੋ ਗਿਆ ਕੇਸ ਵਿਕਰਮ ਨੂੰ ਅੰਦਰ ਕਰਤਾ ਚਲੋ ਜੇ ਕੇਸ ਰਜਿਸਟਰ ਕਰਦਾ ਫਿਰ ਤੁਸੀਂ ਘੜ ਤੋਂ ਘੱਟ ਚਲਾਨ ਤਾਂ ਪੇਸ਼ ਕਰੋ ਤੁਹਾਡੇ ਕੋਲ ਕੀ ਸਬੂਤ ਹੈ ਤੁਸੀਂ ਹੈਰਾਨ ਰਹਿ ਜਾਓਗੇ 2021 ਨੂੰ ਕੇਸ ਰਜਿਸਟਰ ਹੋਇਆ ਅੱਜ 2025 ਹੈ 4 ਸਾਲ ਹੋ ਗਏ ਉਸ ਡਰੱਗ ਕੇਸ ਵਿੱਚ ਇੱਕ ਵੀ ਚਲਾਨ ਪੇਸ਼ ਨਹੀਂ ਹੋਇਆ ਇੱਕ ਵੀ ਚਲਾਨ ਪੇਸ਼ ਨਹੀਂ ਹੋਇਆ 4 ਸਾਲ ਹੋ ਗਏ ਤੈਨੂੰ ਇੱਕ ਚੀਜ਼ ਨਹੀਂ ਇੱਕ ਕੋਈ ਚੀਜ਼ ਲੱਭੀ ਇੱਕ ਬੂੰਦ ਡਰੱਗ ਨਹੀਂ ਮਿਲੀ ਵਿਕਰਮ ਤੋਂ ਇਹ ਕੋਈ ਛੋਟਾ ਜਿਹਾ ਸਬੂਤ ਮਿਲਿਆ ਜੇ ਸਮੂਤ ਮਿਲਦਾ ਤੇ ਚਲਾਨ ਪੇਸ਼ ਕਰਦੇ ਨਹੀਂ ਗਿਆ ਉਹਦੇ ਬਾਅਦ ਵਿਕਰਮ ਸਿੰਘ ਬਜੀਠਿਆ ਨੂੰ ਉਹਨੇ ਹਾਈ ਕੋਰਟ ਚ ਅਪਲਾਈ ਕੀਤਾ ਤੇ ਬੇਲ ਮਿਲ ਗਈ ਤੇ ਹਾਈ ਕੋਰਟ ਦੇ ਜਿਹੜੇ ਜੱਜ ਸਾਹਿਬ ਨੇ ਆਪਣੇ ਬੇਲ ਆਰਡਰ ਚ ਦੱਸਿਆ ਕੀ ਲਿਖਿਆ ਹਾਈ ਕੋਰਟ ਦੇ ਡਬਲ ਬੈਂਚ ਨੇ ਲਿਖਿਆ ਕਿ देयर ਇਜ਼ ਨੋ ਐਵਿਡੈਂਸ ਵਿਦ ਪੰਜਾਬ ਗਵਰਨਮੈਂਟ ਕਿ ਵਿਕਰਮ ਸਿੰਘ ਬਜੀਠਿਆ ਕਿਸੇ ਡਰੱਗ ਵਿੱਚ ਇਨਵੋਲਵਡ ਐਕ ਨੋ ਐਵਿਡੈਂਸ सैकेंड पॉइंट लिखिया देर इज नो एविडेंस ऑफ एनी फाइनेंशियल ट्रेल इनवॉल्व विद इन विक्रम सिंह केस नो गवर्नमेंट हैज नॉट बीन एबल टू फाइंड एनी थिंग आ कहके ऑर्डर करके हाई कोर्ट ने बिक्रम सिंह मजिठिया बेल दिखी कि धक्का किता ए दो हजार इक्की पची तक ਪੰਜ ਐਸਆਈਟੀਆਂ ਬਣਾਈਆਂ ਪਹਿਲੇ ਐਸਆਈਟੀ ਬਣਾਉਂਦੇ ਉਹਨੂੰ ਕਹਿੰਦੇ ਲੱਭੋ ਕਹਿੰਦਾ ਹੈ ਨਹੀਂ ਚਲੋ ਬਦਲ ਦਿਓ ਦੂਜਾ ਬੰਦਾ ਲਿਆਓ ਦੂਜੇ ਬੰਦੇ ਲਿਆਉਂਦੇ ਉਹ ਕਹਿੰਦੇ ਕੁਝ ਨਹੀਂ ਹੈ ਫਿਰ ਤੀਜਾ ਬੰਦਾ ਲਿਆਓ ਯਾਰ ਕਿਸੇ ਇਨਵੈਸਟਿਗੇ ਮੈਂ ਹਿੰਦੁਸਤਾਨ ਦੇ ਇਤਿਹਾਸ ਵਿੱਚ ਆ ਨਹੀਂ ਦੇਖਿਆ ਕਿ ਐਸਆਈਟੀ ਜੇ ਕੋਈ ਰਿਜ਼ਲਟ ਨਾ ਦੇ ਉਹਨੂੰ ਬਦਲ ਕੇ ਦੂਜਾ ਲਿਆਓ ਚਲੋ ਦੂਜਾ ਲਿਆਤਾ ਪੰਜ ਐਸਆਈਟੀਆਂ ਹੋ ਗਈਆਂ ਪੰਜ ਹਲੇ ਤੱਕ ਇੱਕ ਨੇ ਨਹੀਂ ਕੀਤਾ ਆ ਜਿਹੜਾ ਕੇਸ ਇਹਨਾਂ ਨੇ ਇਨਫੋਰਸਮੈਂਟ ਡਾਇਰੈਕਟਰ ਨੂੰ ਵੀ ਦਿੱਤਾ ਈਡੀ ਨੂੰ ਈਡੀ ਨੇ ਵੀ ਇਨਵੈਸਟੀਗੇਸ਼ਨ ਕੀਤੀ ਤੇ ਈਡੀ ਨੇ ਵੀ ਕਿਹਾ ਸਾਡੇ ਕੋਲੇ ਕੋਈ ਸਬੂਤ ਨਹੀਂ ਕੋਈ ਸਾਡੇ ਕੋਲੇ ਇਹਦੇ ਅਗੇਂਸਟ ਅਲੀਗੇਸ਼ਨ ਦੇ ਖਿਲਾਫ ਕੋਈ ਅਸੀਂ ਨਹੀਂ ਲੱਭਿਆ ਦੇਖੋ ਦੇਸ਼ ਦੀ ਈਡੀ ਸਭ ਤੋਂ ਵੱਡੀ ਆਰਗੇਨਾਈਜ਼ ਉਹਨੇ ਕਲੀਨ ਸ਼ੀਟ ਦਿੱਤੀ ਹੈ ਇਹਨਾਂ ਪੰਜ ਐਸਆਈਟੀ ਨੇ ਅੱਜ ਦੀ ਤਰੀਕ ਤੱਕ ਮੈਂ ਅੱਜ ਦੀ ਤਰੀਕ ਤੱਕ ਕਰ ਰਹੇ ਆ ਅੱਜ ਦੀ ਤਰੀਕ ਤੱਕ ਚਲਾਨ ਨਹੀਂ ਉਹ ਜੱਜ ਇਸ ਦੇ ਸਕੇ ਫਿਰ ਇਹਨਾਂ ਨੇ ਜੋ ਹਾਈ ਕੋਰਟ ਨੇ ਆਰਡਰ ਦਿੱਤਾ ਇਹਨਾਂ ਨੇ ਉਸ ਆਰਡਰ ਦੇ ਖਿਲਾਫ ਪੰਜਾਬ ਸਰਕਾਰ ਸੁਪਰੀਮ ਕੋਰਟ ਗਈ ਕਿ ਜੀ ਬੇਲ ਕੈਨਸਲ ਹੋਣੀ ਚਾਹੀਦੀ ਹੈ ਸੁਪਰੀਮ ਕੋਰਟ ਆ ਕੇਸ ਚੱਲਿਆ ਸੁਪਰੀਮ ਕੋਰਟ ਚ ਇਹਨਾਂ ਨੇ ਇੱਕ ਨਵੀਂ ਚੀਜ਼ ਪੇਸ਼ ਕਰਤੀ ਉੱਥੇ